ਪਹਿਲਾਂ ਡੀਸੀ ਬਠਿੰਡੇ ਦਾ ਵੀ ਰੌਲਾ ਪਿਆ ਸੀ ਇਸੇ ਗਮਦੂਰ ਨਾਲ, ਜਿਹਦੇ ਨਾਲ ਹੁਣ ਰੌਲਾ ਪਿਆ ਪਿੰਡ ਚੰਦਭਾਨ। ਉੱਪਰੋਂ ਲੈਂਦਾ ਤਿੰਨ ਸਾਢੇ ਤਿੰਨ ਰੁਪਏ ਤੇ ਥੱਲੇ ਜਿਨ੍ਹਾਂ ਨੇ ਬੋਰੀਆਂ ਚੱਕਣੀਆਂ ਨੇ, ਜਿਨ੍ਹਾਂ ਦੀਆਂ ਢੂੰਗਾਂ ਟੁੱਟ ਗਈਆਂ, ਕੋਡੇ ਹੋ ਗਏ ਗਰੀਬ, ਉਹਨਾਂ ਨੂੰ ਦਿੰਦਾ ਸੀ ਇੱਕ ਰੁਪਈਆ ਦਸ ਪੈਸੇ ਜਾਂ ਨੱਬੇ ਪੈਸੇ। ਇਹ ਮੇਰੇ ਪਿੰਡ ਵੀ ਆਇਆ ਸੀ ਇਹੀ ਗਮਦੂਰ, ਮੈਨੂੰ ਵੀ ਕਹਿੰਦਾ ਸੀ ਬਾਈ ਤੂੰ ਚੁੱਪ ਕਰ ਜਾ, ਤੂੰ ਬੋਲ ਕੀ ਲੈਣਾ। ਸੋ ਮੈਨੂੰ ਕਿਹਾ ਤੂੰ ਮੇਰੇ ਪਿੰਡ ਆਇਆ, ਜੇ ਨਾ ਇੱਥੇ ਕਿਤੇ ਹੋਰ ਨੂੰ ਮੈਂ ਬੰਨ੍ਹ ਕੇ ਕੁੱਟਦਾ। ਜੇ ਉਹ ਬੰਦਾ ਜਿਹੜਾ ਜਿਹੜੀ ਮਰਜ਼ੀ ਸਰਕਾਰ ਆ ਜੇ, ਬਾਦਲਾਂ ਵੇਲੇ ਵੀ ਇਹਦੇ ਕੋਲ ਹੀ ਰਹੇ ਆ ਸਾਰੇ, ਆਪ ਚਾਰ ਪੰਜ ਜ਼ਿਲ੍ਹਿਆਂ ਦੇ ਟੈਂਡਰ ਠੇਕੇ, ਕਾਂਗਰਸ ਵੇਲੇ ਵੀ ਇਹਦੇ ਕੋਲ ਹੀ ਰਹੇ, ਹੁਣ ਬੌਕਰ ਵਾਲੇ ਆ ਗਏ, ਹੁਣ ਵੀ ਇਹਦੇ ਕੋਲ ਹੀ ਹੈ। ਸੋ ਜੋ ਇਹਦੇ ਇਹਦੀਆਂ ਬਰੀਕੀਆਂ ਨੇ, ਇਹਨੇ ਇਹ ਵੀ ਤੁਹਾਨੂੰ ਮੈਂ ਦੱਸਦਾ, ਮੈਂ ਪਿੰਡ ਦੀ ਪੜਤਾਲ ਕੀਤੀ, ਪਤਾ ਕੀਤਾ ਵੀ ਨਾਲਾ ਲੰਘਦਾ ਸੀਗਾ ਇਹਦੇ ਬਾਰਮੂਰ ਦੀ, ਇਹਨੇ ਨਾਲੇ ਨੂੰ ਬੰਨ੍ਹ ਮਾਰਤਾ। ਉਹ ਬੰਦੇ ਖੁਲ੍ਹਾਉਣ ਆਏ ਨਾਲਾ ਜਾਂ ਉਹਦੀ ਵੀਡੀਓ ਬਣਾਉਣ ਲੱਗ ਗਏ, ਉੱਥੋਂ ਕਲੇਸ਼ ਵੱਧ ਗਿਆ। ਕਲੇਸ਼ ਵਧਣ ਤੋਂ ਬਾਅਦ ਇਹਨੇ ਐਮਐਲਏ ਨੂੰ, ਜਿਹੜਾ ਅਮੋਲਕ ਆ, ਉਹ ਵੀ ਤਾਂ ਦਲਿਤ ਹੀ ਐਸਸੀ ਹੈ ਨਾ। ਹੁਣ ਆ ਜਿਹੜੀ ਬੀਜੇਪੀ ਵਾਲੇ ਕੰਮ ਕਰ ਰਹੇ ਆ, ਜਿਹੜਾ ਅਮੋਲਕ ਹੈ, ਮੋਲਕ ਨਾਲ ਇਹਦੀ ਗੱਲਬਾਤ ਇੱਕ ਆ, ਮੋਲਕ ਨੂੰ ਇਹ ਪੈਸੇ ਦਿੰਦਾ ਗਮਦੂਰ ਠੇਕੇਦਾਰ, ਉਹਨੂੰ ਪੈਸੇ ਦੇ ਕੇ, ਥਾਣੇਦਾਰ ਨੂੰ, ਐਸਐਚਓ ਨੂੰ ਪੈਸੇ ਦੇ ਕੇ ਇਹਨੇ ਸਾਰਾ ਕੰਮ ਕਰਾ ਕੇ ਉੱਥੇ ਜਦੋਂ ਵਿਚਾਰੇ ਗਰੀਬ ਬੰਦੇ ਉਹ ਪਰਿਵਾਰ ਧਰਨਾ ਲਾਈ ਬੈਠੇ ਸੀ, ਧਰਨਾ ਲਾਉਣਾ, ਮੁਜ਼ਾਹਰਾ ਕਰਨਾ, ਸੰਘਰਸ਼ ਕਰਨਾ ਹਰ ਇੱਕ ਦਾ ਅਧਿਕਾਰ ਹੈ। ਉਹਨਾਂ ਦੇ ਉੱਤੇ ਕਹਿੰਦੇ ਜੇ ਲਾ ਨਹੀਂ ਸਕਦੇ, ਉਹਨਾਂ ਦੇ ਉੱਤੇ ਲਿਆ ਕੇ ਉੱਥੋਂ ਪੁਲਿਸ ਦੇ ਨਾਲ ਜ਼ਬਰਦਸਤੀ ਕੀਤੀ, ਧੱਕਾ ਕੀਤਾ, ਟਕਰਾਅ ਹੋਇਆ। ਟਕਰਾਅ ਦੇ ਵਿੱਚ ਆਪਾਂ ਗੋਲੀਆਂ ਚੱਲਦੀਆਂ ਦੇਖੀਆਂ ਨੇ ਤੁਸੀਂ, ਇੱਕ ਬੰਦਾ ਵੀਡੀਓ ਵੀ ਆਈ ਆ ਫਾਇਰ ਕਰ ਰਿਹਾ। ਸੋ ਜਾਣੇ ਘਟਨਾ ਤੋਂ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਇੱਥੇ ਕਸੂਰਵਾਰ ਗਮਦੂਰ ਵਰਗੇ ਤੇ ਉਹਦੇ ਸਾਥੀ ਹੈਗੇ ਆ, ਪਰ ਉਹਨਾਂ ਦੀ ਪਿੱਠ ਤੇ ਖੜਿਆ ਆ ਕੇ ਅਮੋਲਕ ਐਮਐਲਏ ਜੈਤੋ ਵਾਲਾ ਤੇ ਪ੍ਰਸ਼ਾਸਨ। ਅੱਜ ਇੱਕ ਬਹੁਤ ਹੀ ਮਹੱਤਵਪੂਰਨ ਮੁੱਦੇ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਹੜਾ ਕਿ ਚੰਦਭਾਨ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਵਾਪਰੀ ਆ। ਗਰੀਬ ਕੁੱਟੇ ਵੀ ਗਏ, ਗਰੀਬਾਂ ਦੇ ਪਰਚੇ ਵੀ ਹੋ ਗਏ, ਬੁੜੀਆਂ ਵੀ ਕੁੱਟੀਆਂ ਗਈਆਂ। ਉਹਦੇ ਤੇ ਲੰਮੀ ਚੌੜੀ ਗੱਲ ਆਪਾਂ ਇਹ ਕਰਨੀ ਆ ਵੀ ਉਹਦੇ 'ਚ ਦੋਸ਼ੀ ਕੌਣ ਹੈ, ਜ਼ਿੰਮੇਵਾਰ ਕੌਣ ਹੈ, ਪੁਲਿਸ ਦਾ ਕੀ ਰੋਲ ਰਿਹਾ, ਸਰਕਾਰ ਦੇ ਐਮਐਲਏ ਦਾ ਕੀ ਰੋਲ ਰਿਹਾ, ਤੇ ਉਹਦੇ ਨੂੰ ਅੱਗ ਮਸਲੇ ਨੂੰ ਕੌਣ ਲਾ ਰਿਹਾ, ਪੰਜਾਬ 'ਚ ਅੱਗ ਲਾ ਕੇ ਭੜਕਾ ਕੌਣ ਰਿਹਾ। ਖਾਸ ਤੌਰ ਤੇ ਇੱਕੋ ਹੀ ਜਮਾਤ ਹੈ ਜਿਹੜੀ ਹਮੇਸ਼ਾ ਇਹ ਕੰਮ ਕਰਦੀ ਆ। ਪਹਿਲਾਂ ਮੈਂ ਤੁਹਾਨੂੰ ਬਾਈ ਮਤੋਜ ਨੇ ਬੋਲਣਾ, ਫਿਰ ਮੈਂ ਦੋ ਮਿੰਟ ਬੋਲਣਾ, ਤੇ ਪਹਿਲਾਂ ਵੀਡੀਓ ਸੁਣ ਲਓ ਮਾੜੀ ਜੀ, ਆਹ ਸੁਣਾ ਦੇ
ਅੱਗੇ ਨੂੰ ਕਰ ਦਿਓ।
ਚੱਲੀ ਜੀ।
ਪਿਛਲੇ ਕੁਝ ਦਿਨਾਂ ਤੋਂ ਫਰੀਦਕੋਟ ਦੇ ਵਿੱਚ ਜੈਤੋ ਬਲਾਕ ਦੇ ਪਿੰਡ ਚੰਦਭਾਨ ਦੇ ਵਿੱਚ ਇੱਕ ਮੰਦਭਾਗੀ ਘਟਨਾ ਘਟੀ ਹੈ, ਜਿਸ ਦੇ ਵਿੱਚ ਇੱਕ ਦਲਿਤ ਸਰਪੰਚ ਨੂੰ ਛੋਟੇ ਬੱਚਿਆਂ ਤੋਂ ਕੁਟਵਾਇਆ ਗਿਆ ਔਰ ਉਲਟਾ ਪੁਲਿਸ ਨੇ ਵੀ ਉਹਦੀ ਨਾਲ ਜ਼ਿਆਦਤੀ ਕੀਤੀ, ਪੂਰੇ ਪਿੰਡ ਦੇ ਬਹੁਤ ਸਾਰੇ ਲੋਕਾਂ ਨਾਲ ਜ਼ਿਆਦਤੀ ਕੀਤੀ ਔਰ ਉਹਨਾਂ ਦੇ ਉੱਤੇ ਹੀ ਉਲਟਾ ਦੇਸ਼ ਧਰੋਹੀ ਦਾ ਪਰਚਾ ਵੀ ਦਰਜ ਕਰਤਾ ਹੈ।
ਹਾਂਜੀ।
ਇਹ ਪਤਾ ਕੀ ਹੈ, ਇਹ ਤੁਹਾਨੂੰ ਯਾਦ ਹੋਊਗਾ ਇਹਨਾਂ ਦਾ ਹੀ ਜਾਂ ਇਹਨਾਂ ਦੀ ਪਾਰਟੀ ਦੇ ਬੰਦੇ ਦਾ ਇੱਕ ਬਿਆਨ ਉਦੋਂ ਵੀ ਆਇਆ ਸੀ ਜਦੋਂ ਬਾਬਾ ਅੰਬੇਦਕਰ ਹੋਰਾਂ ਦੇ ਬੁੱਤ ਦੇ ਉੱਤੇ ਵਿਜੇ ਸਾਂਪਲਾ ਦਾ ਸੀ, ਹਾਂਜੀ।
ਇਸੇ ਦਾ ਸੀ ਬਾਈ, ਵਿਜੇ ਸਾਂਪਲਾ ਦਾ ਸੀਗਾ।
ਉਦੋਂ ਬੁੱਤ ਦੇ ਉੱਤੇ ਅਟੈਕ ਹੋਇਆ ਸੀ ਜਾਂ ਜਿਹੜੇ ਵੀ ਇੱਕ ਬੰਦੇ ਨੇ ਜਿਹਨੂੰ ਕਿ ਬਾਅਦ ਚ ਦਿਮਾਗੀ ਤੌਰ ਤੇ ਅਪਾਹਜ ਜਾਂ ਉਹਨੂੰ ਕਹਿ ਲਓ ਮੈਂਟਲੀ ਰਿਟਾਰਡਡ ਵੀ ਲੋਕ ਕਹਿ ਰਹੇ ਸੀਗੇ, ਉਹਦੇ ਬਾਰੇ ਵੀ ਗੱਲ ਕੀਤੀ ਸੀ ਇਹਨਾਂ ਨੇ। ਔਰ ਗੱਲ ਕੀ ਕੀਤੀ ਸੀ ਕਿ ਜੀ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੈ। ਥੋੜਾ ਜਿਹਾ ਐਂਗਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜੀ। ਮੈਂ ਵੀ ਤੇ ਲੱਖਾ ਵੀ ਅਸੀਂ ਆਹਨੇ ਹਾਂ ਕਿ ਜਿਹੜਾ ਵੀ ਗੁਨਾਹਗਾਰ ਹੈ ਚੰਦਭਾਨ ਪਿੰਡ ਦਾ, ਉਹਨੂੰ ਉਹੀ ਸਜ਼ਾ ਦਿਓ। ਮੈਂ ਸਿਰਫ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਹੈ ਕਿ ਇਹੋ ਜਿਹੇ ਹੋਰ ਵੀ ਪਾਰਟੀਆਂ ਸ਼ਾਮਲ ਨੇ। ਪੰਜਾਬ ਉਸ ਤਰ੍ਹਾਂ ਦੀਆਂ ਅੱਗਾਂ ਨਾਲ ਖੇਡਦਾ ਰਿਹਾ ਤੇ ਖੇਡਣ ਤੋਂ ਬਾਅਦ ਕੀ ਨੁਕਸਾਨ ਹੋਇਆ ਅਸੀਂ ਵੇਖਿਆ। ਔਰ ਇਹੀ ਲੋਕ ਸੀਗੇ ਜਿਹੜੇ ਪਹਿਲਾਂ ਹਿੰਦੂ ਔਰ ਸਿੱਖ ਨੂੰ ਲੜਾ ਚੁੱਕੇ ਨੇ, ਹੁਣ ਫਿਰਕਿਆਂ ਨੂੰ ਲੜਾਉਣਾ ਚਾਹੁੰਦੇ ਨੇ ਤਾਂ ਜੋ ਉਹਨਾਂ ਦਾ ਪੋਲੀਟੀਕਲ ਮਸਲਾ ਸੋਲਵ ਹੋਵੇ। ਇੱਕ ਗੱਲ ਦੱਸਿਓ ਜੀ, ਜੇ ਮਸਲਾ ਦੋਨਾਂ ਜੱਟਾਂ ਦਾ ਹੁੰਦਾ ਜਾਂ ਦੋਨਾਂ ਦਲਿਤ ਪਰਿਵਾਰਾਂ ਦਾ ਹੁੰਦਾ, ਫੇਰ ਕੀ ਇਹ ਇਸ਼ੂ ਬਣਨਾ ਸੀ? ਕਿਉਂ ਨਹੀਂ ਬਣਨਾ ਸੀ? ਕਿਉਂਕਿ ਫੇਰ ਇਹੋ ਜਿਹੇ ਲੀਡਰਾਂ ਨੂੰ ਉੱਥੋਂ ਕੁਝ ਕੱਢਣ ਦਾ ਮੌਕਾ ਨਹੀਂ ਮਿਲਣਾ ਸੀ। ਹੁਣ ਕਿਉਂ ਬਣਾ ਦਿੱਤਾ ਗਿਆ? ਯਾਰ, ਇੱਕ ਬੰਦੇ ਨੇ, ਦੋ ਸਰਪੰਚ ਨੇ, ਇੱਕ ਪਹਿਲਾਂ ਵਾਲਾ, ਇੱਕ ਬਾਅਦ ਵਾਲਾ, ਦੋਨਾਂ ਦੀ ਲੱਗਦੀ ਹੈ। ਕੋਈ ਵੀ ਉੱਥੇ ਮਸਲਾ ਹੋਇਆ, ਲਾਅ ਐਂਡ ਆਰਡਰ ਤੇ ਉਹਨਾਂ ਦਾ ਕਾਰਵਾਈ ਕਰੋ, ਤੇ ਜੇ ਉੱਥੋਂ ਦਾ ਐਮਐਲਏ ਇਨਵੋਲਵ ਹੈ, ਬਰਖਾਸਤ ਕਰੋ। ਜੇ ਪੁਲਿਸ ਨੇ ਜ਼ਿਆਦਤੀ ਕੀਤੀ, ਕੇਸ ਬਣਾਓ। ਕਿਸੇ ਨੇ ਫਾਇਰ ਕੀਤਾ ਖੁੱਲਾ, ਉਹਦੇ ਤੇ ਫਾਇਰ ਬਣਾਓ ਕੇਸ, ਔਰ ਉਹ ਹੋ ਵੀ ਗਿਆ। ਔਰ ਜੇ ਕੁੱਟੇ ਹੈ, ਜਿਹਨੇ ਕੁੱਟਿਆ, ਚਾਹੇ ਉਹ ਨਾਲੀ ਤੋੜੀ ਹੈ, ਜਿਹਨੇ ਜੋ ਕੀਤਾ ਕਰੋ। ਸਾਡਾ ਲੈ ਦੇ ਕੇ ਮਕਸਦ ਇੱਕੋ ਹੈ ਕਿ ਜੋ ਲੋਕ ਇਹ ਅੱਗ ਲਾ ਕੇ ਦਲਿਤ ਵਰਸਸ ਜੱਟ, ਹਿੰਦੂ ਵਰਸਸ ਸਿੱਖ ਜੋ ਇਹ ਕਰ ਰਹੇ ਨੇ, ਉਹ ਅੱਗ ਲਾਉਣੀ ਚਾਹੁੰਦੇ ਨੇ। ਔਰ ਅਸੀਂ, ਸਾਡਾ ਸਾਰਿਆਂ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਇਸ ਤਰ੍ਹਾਂ ਦੀ ਕਿਸੇ ਵੀ ਗੱਲ 'ਚ ਨਾ ਇਨਵੋਲਵ ਹੋਣਾ, ਨਾ ਬਾਕੀ ਪੰਜਾਬੀਆਂ ਨੂੰ ਹੋਣ ਦੇਣਾ। ਅਸੀਂ ਸਿਰਫ ਇੰਨਾ ਕਵਾਂਗੇ, ਜੇ ਕਾਨੂੰਨ ਆਪਦਾ ਕੰਮ ਨਹੀਂ ਕਰਦਾ ਤਾਂ ਅਸੀਂ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਖੜਾਂਗੇ ਤੇ ਇਸ ਅੱਗ ਤੋਂ ਬਚਾਵਾਂਗੇ ਪੰਜਾਬ ਦਾ।
ਥੋੜੀ ਜੀ ਮੈਂ ਜਾਣਕਾਰੀ ਉਸ ਪਿੰਡ ਦੀ ਘਟਨਾ ਬਾਰੇ ਵੀ ਦੇਣਾ ਚਾਹੁੰਦਾ। ਗਮਧੂਰ ਸਿੰਘ ਪੱਪੂ ਕੌਣ ਆ? ਠੇਕੇਦਾਰ ਆ, ਜਿਹਦੇ ਕੋਲੇ ਬਠਿੰਡਾ, ਫਰੀਦਕੋਟ, ਮਾਨਸਾ ਦੇ ਟੈਂਡਰ ਹੁੰਦੇ ਆ। ਸਾਡਾ ਕਈ ਵਾਰੀ ਵਾਹ ਪਿਆ, ਰੌਲਾ ਵੀ ਪਿਆ। ਰੌਲਾ ਕੀ ਪਿਆ? ਜਿਹੜੇ ਗਰੀਬ ਵਿਚਾਰੇ ਪੱਲੇਦਾਰ ਆ ਜਾਂ ਢੋਆ ਢਵਾਈ ਦਾ ਕੰਮ ਕਰਦੇ ਆ, ਇਹ ਸਾਰੇ ਟੈਂਡਰ ਟੈਂਡਰ ਲੈ ਲੈਂਦਾ। ਦੋ ਸਾਲ ਪਹਿਲਾਂ ਡੀਸੀ ਬਠਿੰਡੇ ਦਾ ਵੀ ਰੌਲਾ ਪਿਆ ਸੀ ਇਸੇ ਗਮਧੂਰ ਨਾਲ, ਜਿਹਦੇ ਨਾਲ ਹੁਣ ਰੌਲਾ ਪਿਆ ਪਿੰਡ ਚੰਦਭਾਨ। ਉੱਪਰੋਂ ਲੈਂਦਾ ਤਿੰਨ ਸਾਢੇ ਤਿੰਨ ਰੁਪਏ ਤੇ ਥੱਲੇ ਜਿਨ੍ਹਾਂ ਨੇ ਬੋਰੀਆਂ ਚੱਕਣੀਆਂ ਨੇ, ਜਿਨ੍ਹਾਂ ਦੀਆਂ ਢੂੰਗਾਂ ਟੁੱਟ ਗਈਆਂ, ਕੋਡੇ ਹੋ ਗਏ ਗਰੀਬ, ਉਹਨਾਂ ਨੂੰ ਦਿੰਦਾ ਸੀ ਇੱਕ ਰੁਪਈਆ ਦਸ ਪੈਸੇ ਜਾਂ ਨੱਬੇ ਪੈਸੇ। ਇਹ ਮੇਰੇ ਪਿੰਡ ਵੀ ਆਇਆ ਸੀ ਇਹੀ ਗਮਧੂਰ, ਮੈਨੂੰ ਵੀ ਕਹਿੰਦਾ ਸੀ, ਬਾਈ ਤੂੰ ਚੁੱਪ ਕਰ ਜਾ, ਤੂੰ ਬੋਲ ਕੀ ਲੈਣਾ। ਸੋ ਮੈਨੂੰ ਕਿਹਾ ਸੀ, ਤੂੰ ਮੇਰੇ ਪਿੰਡ ਆਇਆ, ਜੇ ਨਾ ਇੱਥੇ ਕਿਤੇ ਹੋਰ ਨਾ ਮੈਂ ਬੰਨ ਕੇ ਕੁੱਟਦਾ ਸੀ। ਉਹ ਬੰਦਾ ਜਿਹੜਾ ਜਿਹੜੀ ਮਰਜ਼ੀ ਸਰਕਾਰ ਆ ਜੇ, ਬਾਦਲਾਂ ਵੇਲੇ ਵੀ ਇਹਦੇ ਕੋਲ ਹੀ ਰਹੇ ਆ ਸਾਰੇ ਆਹ ਚਾਰ ਪੰਜ ਜ਼ਿਲ੍ਹਿਆਂ ਦੇ ਟੈਂਡਰ ਠੇਕੇ, ਕਾਂਗਰਸ ਵੇਲੇ ਵੀ ਇਹਦੇ ਕੋਲ ਹੀ ਰਹੇ, ਹੁਣ ਬੌਕਰ ਵਾਲੇ ਆ ਗਏ, ਹੁਣ ਵੀ ਇਹਦੇ ਕੋਲ ਹੀ ਹੈ। ਸੋ ਜੋ ਇਹਦੇ ਇਹਦੀਆਂ ਵਧੀਕੀਆਂ ਨੇ, ਇਹਨੇ ਇਹ ਵੀ ਤੁਹਾਨੂੰ ਮੈਂ ਦੱਸਦਾ, ਮੈਂ ਪਿੰਡ ਦੀ ਪੜਤਾਲ ਕੀਤੀ, ਪਤਾ ਕੀਤਾ ਵੀ ਨਾਲਾ ਲੰਘਦਾ ਸੀਗਾ ਇਹਦੇ ਬਾਰਮੂਰ ਦੀ, ਇਹਨੇ ਨਾਲੇ ਨੂੰ ਬੰਨ ਮਾਰਤਾ। ਉਹ ਬੰਦੇ ਖਿਲਾਉਣ ਆਏ ਨਾਲਾ ਜਾਂ ਉਹਦੀ ਵੀਡੀਓ ਬਣਾਉਣ ਲੱਗ ਗਏ, ਉੱਥੋਂ ਕਲੇਸ਼ ਵੱਧ ਗਿਆ। ਕਲੇਸ਼ ਵਧਣ ਤੋਂ ਬਾਅਦ ਇਹਨੇ ਐਮਐਲਏ ਨੂੰ, ਜਿਹੜਾ ਮੋਲਕ ਆ, ਉਹ ਵੀ ਤਾਂ ਦਲਿਤ ਹੀ ਐਸਸੀ ਹੈ ਨਾ। ਹੁਣ ਆ ਜਿਹੜੀ ਬੀਜੇਪੀ ਵਾਲੇ ਕੰਮ ਕਰ ਰਹੇ ਆ, ਜਿਹੜਾ ਮੋਲਕ ਹੈ, ਮੋਲਕ ਨਾਲ ਇਹਦੀ ਗੱਲਬਾਤ ਇੱਕ ਆ, ਮੋਲਕ ਨੂੰ ਇਹ ਪੈਸੇ ਦਿੰਦਾ ਗਮਧੂਰ ਠੇਕੇਦਾਰ, ਉਹਨੂੰ ਪੈਸੇ ਦੇ ਕੇ, ਥਾਣੇਦਾਰ ਨੂੰ, ਐਸਐਚਓ ਨੂੰ ਪੈਸੇ ਦੇ ਕੇ ਇਹਨੇ ਸਾਰਾ ਕੰਮ ਕਰਾ ਕੇ ਉੱਥੇ ਜਦੋਂ ਵਿਚਾਰੇ ਗਰੀਬ ਬੰਦੇ, ਉਹ ਪਰਿਵਾਰ ਧਰਨਾ ਲਾਈ ਬੈਠੇ ਸੀ, ਧਰਨਾ ਲਾਉਣਾ, ਮੁਜ਼ਾਹਰਾ ਕਰਨਾ, ਸੰਘਰਸ਼ ਕਰਨਾ ਹਰ ਇੱਕ ਦਾ ਅਧਿਕਾਰ ਹੈ। ਉਹਨਾਂ ਦੇ ਉੱਤੇ ਕਹਿੰਦੇ ਜੇ ਲਾ ਨਹੀਂ ਸਕਦੇ, ਉਹਨਾਂ ਦੇ ਉੱਤੇ ਲਿਆ ਕੇ ਉੱਥੋਂ ਪੁਲਿਸ ਦੇ ਨਾਲ ਜ਼ਬਰਦਸਤੀ ਕੀਤੀ, ਧੱਕਾ ਕੀਤਾ, ਟਕਰਾਅ ਹੋਇਆ। ਟਕਰਾਅ ਦੇ ਵਿੱਚ ਆਪਾਂ ਗੋਲੀਆਂ ਚੱਲਦੀਆਂ ਦੇਖੀਆਂ ਨੇ ਤੁਸੀਂ, ਇੱਕ ਬੰਦਾ ਵੀਡੀਓ ਵੀ ਆਈ ਆ, ਫਾਇਰ ਕਰ ਰਿਹਾ। ਸੋ ਜਾਣੇ ਘਟਨਾ ਤੋਂ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਇੱਥੇ ਕਸੂਰਵਾਰ ਗਮਦੂਰ ਵਰਗੇ ਤੇ ਉਹਦੇ ਸਾਥੀ ਹੈਗੇ ਆ, ਪਰ ਉਹਨਾਂ ਦੀ ਪਿੱਠ ਤੇ ਖੜਿਆ ਆ ਕੇ ਮੁਲਕ ਐਮਐਲਏ ਜੈਤੋ ਵਾਲਾ ਤੇ ਪ੍ਰਸ਼ਾਸਨ, ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਲਈ ਅਸੀਂ ਵੀ ਪਿੰਡ ਆਪਣੇ ਅਸੀਂ ਰੋਪੜ ਬਹਿਣ ਸ਼ੁਰੂ ਕੀਤਾ ਹੋਇਆ, ਅਸੀਂ ਇਸ ਪਿੰਡ ਚੰਦਭਾਨ ਪਹੁੰਚਾਂਗੇ। ਮਾਂਝੀ ਬਿਹਾਰ ਦਾ ਮੁੱਖ ਮੰਤਰੀ, ਨੌਂ ਮਹੀਨੇ ਮੁੱਖ ਮੰਤਰੀ ਦਾ, ਦਸ ਮਹੀਨੇ ਬਿਹਾਰ ਦਾ, ਮੰਦਰ 'ਚ ਮੱਥਾ ਟੇਕਣ ਚਲਾ ਗਿਆ, ਦਸ ਵਾਰੀ ਮੰਦਰ ਨੂੰ ਦੁੱਧ ਨਾਲ ਧੋਤਾ ਗਿਆ ਸੀ। ਜੇ ਆਹ ਰਾਜਸਥਾਨ ਦੇ ਵਿੱਚ ਇੱਕ ਐਸਸੀ ਬੱਚੇ ਨੇ ਮਾਸਟਰ ਦੇ ਤੌੜੇ ਨੂੰ ਹੱਥ ਲਾਤਾ ਸੀ ਸਕੂਲ 'ਚ ਪੀਣ ਵਾਲੇ ਪਾਣੀ ਵਾਲੇ ਤੌੜੇ ਨੂੰ, ਤੇ ਮਾਸਟਰ ਨੇ ਕੁੱਟ ਕੇ ਜਵਾਕ ਮਾਰਤਾ ਸੀ। ਆ ਵੱਡੇ ਵੱਡੇ ਧਨਾਢ ਜਿਹੜੇ ਸਰਮਾਏਦਾਰ ਜਾਂ ਜਿਹੜੇ ਉੱਚੀਆਂ ਜਾਤੀਆਂ ਵਾਲੇ ਆਪਣੇ ਆਪ ਨੂੰ ਕਹਾਉਂਦੇ ਆ, ਸੂਦਰਾਂ ਨੂੰ ਬਹੁਤੇ ਸੂਬਿਆਂ ਦੇ ਵਿੱਚ ਘੋੜੀ ਨਹੀਂ ਚੜ੍ਹਨ ਦਿੰਦੇ ਵਿਆਹਾਂ ਵੇਲੇ।
ਇਹ ਅਸੀਂ ਦੱਸ ਪਤਾ ਕਿਉਂ ਰਹੇ ਹਾਂ ਕਿ ਸਾਰੀਆਂ ਪਾਰਟੀਆਂ ਆ, ਕਾਂਗਰਸ ਜਦੋਂ ਹਕੂਮਤ 'ਚ ਸੀ ਕੀ ਕਰ ਰਹੀ ਸੀ? ਇਹ ਬੜੇ ਅਹ, ਬਿਆਨ ਦਾਗ ਰਹੇ ਨੇ, ਜਾ ਵੀ ਰਹੇ ਨੇ। ਇਹਨਾਂ ਦੀ ਹਕੂਮਤ ਵੇਲੇ ਬਿਹਾਰ 'ਚ ਕੀ ਹੋਇਆ? ਕਿਹੜੀਆਂ ਕਿਹੜੀਆਂ ਸੈਨਾ ਬਣੀਆਂ ਨੇ ਉੱਥੇ, ਕਿੰਨੇ ਥਾਈਂ ਯੂਪੀ 'ਚ ਧੱਕਾ ਹੋਇਆ? ਜੋ ਲੱਖੇ ਨੇ ਬੋਲਿਆ ਘੋੜੇ ਤੇ ਨਹੀਂ ਚੜ੍ਹਨ ਦਿੱਤੇ ਸੀ, ਉਦੋਂ ਤੁਸੀਂ ਆਪਦੀਆਂ ਸਰਕਾਰਾਂ ਵੇਲੇ ਕੀ ਕੀਤਾ? ਅੱਜ ਪੰਜਾਬ ਜਾ ਕੇ ਪੰਜਾਬ 'ਚ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਬਟ ਅਸੀਂ ਚਾਹੁੰਦੇ ਹਾਂ ਜਿਹੜੀ ਥੋੜੀ ਬਹੁਤੀ ਵੀ ਗੱਲ ਹੈ, ਇਹ ਪਾਰਟੀਆਂ ਫਾਇਦਾ ਨਾ ਉਠਾ ਪਾਉਣ, ਸਾਰੇ ਪੰਜਾਬੀ ਇੱਕ ਰਹਿਣ। ਔਰ ਜਿਹੜੀਆਂ ਸਮਾਜਿਕ ਲੈਵਲ ਤੇ ਗੱਲਾਂ ਨੇ, ਸਾਡੇ ਦੋ ਗੁਰਦੁਆਰੇ ਯਾਰ ਚੰਗੀ ਗੱਲ ਹੈ? ਅਸੀਂ ਦੋ ਬਾਟਿਆਂ ਨਾਲ ਅੰਮ੍ਰਿਤ ਛਕਾਈਏ, ਚੰਗੀ ਗੱਲ ਹੈ? ਅਸੀਂ ਪੰਗਤ, ਇੱਕ ਪੰਗਤ ਕਿਹਾ ਸੀ ਗੁਰੂ ਸਾਹਿਬ ਨੇ, ਅਸੀਂ ਦੋ ਬਣਾਉਣ ਲੱਗ ਗਏ ਹਾਂ, ਇਹ ਚੰਗੀ ਗੱਲ ਹੈ? ਸੋ ਅਸੀਂ ਵੀ ਖਤਮ ਕਰੀਏ ਤਾਂ ਜੋ ਇਹੋ ਜਿਹੇ ਬੰਦਿਆਂ ਨੂੰ ਮੌਕਾ ਹੀ ਨਾ ਮਿਲੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਇਹ ਜਿੰਨੀਆਂ ਪਾਰਟੀਆਂ ਨੇ, ਇਹਨਾਂ ਦੇ ਅੰਦਰੂਨੀ ਲੈਵਲ ਤੇ ਦੇਖੋ ਕੀ ਕਰ ਰਹੇ ਨੇ।